ਦੇਖਦੇ ਹੋ ਅੱਜ ਜੋ ਤੁਸੀਂ ਇਸ ਰੈਂਕ ਨੂੰ ਪ੍ਰਾਪਤ ਕਰਕੇ, ਕਿੰਨੀ ਕੁ ਮਿਹਨਤ ਰਹੀ ਇਸ ਵਿੱਚ?
ਸਰ, ਮਿਹਨਤ ਤਾਂ ਕਾਫੀ ਜ਼ਿਆਦਾ ਹੁੰਦੀ ਹੈ। ਆਪਣਾ ਜਿਹੜਾ ਆ ਹਾਰਡ ਵਰਕ, ਹੁਣ ਇਹ ਹੈ ਕਿ ਬੱਚਾ ਜਿਹੜਾ ਹੈ ਆਪਣਾ ਫੁੱਲ ਡੈਡੀਕੇਸ਼ਨ ਦੇਵੇ, ਔਰ ਫੁੱਲ ਡੈਡੀਕੇਸ਼ਨ ਦੇ ਵਿੱਚ ਇਹ ਹੈ ਕਿ ਆਪਣਾ ਜਿੰਨਾ ਵੀ ਹੋ ਸਕਦਾ ਹੈ ਟਾਈਮ ਪੂਰਾ ਸ਼ੁਰੂ ਤੋਂ ਲੈ ਕੇ, ਮਤਲਬ ਦਿਨ ਦੀ ਸ਼ੁਰੂਆਤ ਹੀ ਅਸੀਂ ਆਪਣੇ ਉਹ ਏਮ ਦੇ ਨਾਲ ਕਰੀਏ।
ਮੈਂ ਲੇਬਰ ਦਾ ਕੰਮ ਕਰਦਾ ਸਰ।
ਬੱਚੇ ਦੀ ਇਸ ਕਾਮਯਾਬੀ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਸਰ, ਬੇਟੀ ਨੇ ਬੜਾ ਮਾਣ ਹੈ, NEET ਕਲੀਅਰ ਕਰਕੇ ਜੀਐਮਸੀ ਪ੍ਰਾਪਤ ਕੀਤਾ ਹੈ। ਮੈਂ ਪੂਰੇ ਸਕੂਲ ਸਟਾਫ ਦਾ ਬੜਾ ਦਿਲ ਨਾਲ ਧੰਨਵਾਦ ਕਰਨਾ ਚਾਹੁੰਦਾ ਸਰ। ਬਹੁਤ ਹੀ ਵਧੀਆ ਕੀਤਾ, ਸਾਨੂੰ ਮਾਣ ਹੈ ਆਪਣੀ ਬੇਟੀ ਤੇ।
ਸਰ, ਮੈਂ ਨੀਲਮ ਕੁਮਾਰੀ, ਆਂਗਣਵਾੜੀ ਹੈਲਪਰ ਹਾਂ ਸਰ। ਮੈਨੂੰ ਆਪਣੀ ਬੇਟੀ 'ਤੇ ਬਹੁਤ ਗਰਵ ਹੈ ਜੋ ਇਸਨੇ ਇੱਥੋਂ ਤੱਕ ਸਾਨੂੰ ਪਹੁੰਚਾਇਆ ਅਤੇ ਸਾਨੂੰ ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ ਸਰ।
ਭੈਣ ਜੀ, ਤੁਸੀਂ ਤੇ ਤੁਹਾਡੇ ਹਸਬੈਂਡ ਕੀ ਕਰਦੇ ਹੋ?
ਹਾਂਜੀ। ਸਰ, ਮੇਰੇ ਹਸਬੈਂਡ ਲੇਬਰ ਦਾ ਕੰਮ ਕਰਦੇ ਆ, ਤੋ ਸਰ ਮੈਂ ਆਂਗਣਵਾੜੀ ਹੈਲਪਰ ਹੂੰ ਸਰ।
ਹਾਂਜੀ ਮੈਡਮ, ਮੈਡਮ ਆਪ ਇਸ ਤੇ ਹੈਲਪ ਦਿੰਦੇ ਰਹੇ ਹੋ, ਕਿਸ ਤਰ੍ਹਾਂ ਦੀਆਂ ਹੈਲਪ ਸੀ ਔਰ ਕਿਸ ਤਰ੍ਹਾਂ ਦਾ ਬੱਚੇ ਦਾ?
ਬੱਚੇ ਨੂੰ ਇੱਕ ਗਾਈਡੈਂਸ ਦੀ ਲੋੜ ਸੀਗੀ। ਮਤਲਬ ਸ਼ੁਰੂ ਤੋਂ 10th ਤੋਂ ਇਹਨੇ ਏਮ ਬਣਾ ਲਿਆ ਸੀਗਾ ਕਿ ਮੈਂ ਵੀ ਅੰਸ਼ੁਲ ਭਈਆ ਦੀ ਤਰ੍ਹਾਂ ਏਮਸ ਦੇ ਵਿੱਚ ਜਾਂ ਕਿਤੇ ਮੈਡੀਕਲ NEET qualify ਕਰਕੇ ਅੱਛੇ ਮੈਡੀਕਲ ਕਾਲਜ 'ਚ ਐਡਮਿਸ਼ਨ ਲੈਣਾ ਹੈ। ਬਾਕੀ ਜਦੋਂ ਇਹਨੇ ਆਪਣੇ 10th merit ਹਾਸਿਲ ਕੀਤੀ ਹੈ, ਬੜੀ ਖੁਸ਼ੀ ਹੋਈ। ਉਸ ਤੋਂ ਬਾਅਦ ਇਹ ਬੱਚਾ ਮੈਰੀਟੋਰੀਅਸ ਸਕੂਲ ਸ਼ਿਫਟ ਹੋ ਗਿਆ ਸੀਗਾ, ਪਰ ਫਿਰ ਵੀ ਇਹ ਸਾਡੇ ਕੰਟੈਕਟ ਵਿੱਚ ਰਹੀ। ਇਹਨੇ ਬੁੱਕਸ ਵਗੈਰਾ ਕਾਫੀ ਜੋ ਉਹਨੂੰ ਲੋੜ ਸੀਗੀ, ਜੋ ਕੁਝ ਸਾਡੇ ਕੋਲ ਗਾਈਡੈਂਸ ਸੀਗੀ, ਤੇ ਉਹ ਅਸੀਂ ਇਹਨੂੰ ਹੈਲਪ ਕੀਤੀ ਕਿ ਬੇਟਾ, ਇਹ ਬੁੱਕਸ ਤੋਂ ਸਟੱਡੀ ਕਰ, ਇਹ ਗਾਈਡੈਂਸ ਲੈ। ਤੇ ਬਾਕੀ ਬੱਚਾ ਖੁਦ ਹੀ ਹਾਰਡ ਵਰਕਿੰਗ ਸੀਗਾ ਔਰ ਇਹਦੇ ਹਾਰਡ ਵਰਕਿੰਗ ਸਦਕੇ ਹੀ ਇਸਨੇ ਕਾਮਯਾਬੀ ਹਾਸਲ ਕੀਤੀ ਹੈ।
Thank you.
ਪੂਰੇ ਸਟਾਫ ਦੇ ਲਈ, ਪ੍ਰਿੰਸੀਪਲ ਸਾਹਿਬ ਲਈ, ਸਾਡੇ ਐਸਐਮਸੀ ਦੇ ਮੈਂਬਰ ਵੀ ਇੱਥੇ ਹਾਜ਼ਰ ਸੀ, ਸਾਰਿਆਂ ਲਈ, ਪਿੰਡ ਦੇ ਲਈ ਵੀ ਬੜੀ ਮਾਣ ਵਾਲੀ ਗੱਲ ਹੈ ਕਿ ਸਾਡੇ ਸਕੂਲ ਦਾ ਜਿਹੜਾ ਬੱਚਾ ਆ, ਉਹਨੇ NEET ਦਾ ਟੈਸਟ ਕਲੀਅਰ ਕੀਤਾ। ਇਹ ਦੂਜਾ ਬੱਚਾ ਸਾਡੇ ਸਕੂਲ ਦਾ ਜੀ। ਪਹਿਲੇ ਮੈਡਮ ਲਤਾ ਜੀ ਦਾ ਬੇਟਾ ਜਿਹੜਾ ਅੰਸ਼ੁਲ, ਉਹਨੇ NEET ਦਾ ਟੈਸਟ ਕਲੀਅਰ ਕਰਕੇ ਉਹ ਆਲ ਇੰਡੀਆ ਜਿਹੜਾ ਰੈਂਕ ਉਹਦਾ ਆਇਆ, ਉਹ ਏਮਸ ਦੇ ਵਿੱਚ ਜਿਹੜਾ ਆ ਉਹ ਇਸ ਲਈ ਆਪਣੀ ਡਾਕਟਰੀ ਦੀ ਪੜ੍ਹਾਈ ਜਿਹੜਾ ਕਰ ਰਿਹਾ। ਤੇ ਦੂਜੇ ਨੰਬਰ ਸਾਡੀ ਇਹ ਬੱਚੀ ਹੋ ਗਈ ਭਾਰਤੀ, ਇਹ ਵੀ ਜਿਹੜੀ ਹੈ ਇਹਨੂੰ ਸੀਟ ਮਿਲੀ ਆ, ਬੜੀ ਮਾਣ ਵਾਲੀ ਗੱਲ ਹੈ।